ਸ਼ਬਦ ਬਿਲਾਵਲ ਆਦਿ ਜੇ ਗਾਏ।
ਉਸ ਸਮੇਂ ਗੁਰੂ ਕੇ ਕੀਰਤਨੀਏ ਸਿੰਘ, ਰਾਗੀ ਸਿੰਘ ਜਿਹੜੇ ਨੇ, ਵੈਸੇ ਸ਼ਬਦ ਸਤਿਕਾਰਕ ਸ਼ਬਦ ਹੈ ਕੀਰਤਨੀਏ ਸਿੰਘ। ਰਾਗੀ ਆਪਾਂ ਕਹਿ ਦਿੰਦੇ ਆ, ਰਾਗੀ ਸ਼ਬਦ ਹੈ ਜੋ ਰਾਗ ਤਾਂ ਰਾਗ ਗਾਉਣ ਵਾਲੇ ਨੂੰ ਰਾਗੀ ਕਿਹਾ ਜਾਂਦਾ। ਰਾਗਾਂ ਵਿੱਚ ਹੋਰ ਬੜਾ ਕੁਛ ਗਾਇਆ ਜਾਂਦਾ, ਗਾਣੇ ਵੀ ਗਾਏ ਜਾਂਦੇ ਨੇ, ਸ਼ਾਸਤਰੀ ਸੰਗੀਤ ਵੀ ਰਾਗਾਂ ਵਿੱਚ ਗਾਇਆ ਜਾਂਦਾ, ਪਰ ਸਤਿਕਾਰਕ ਸ਼ਬਦ ਹੈ ਗੁਰੂ ਕੇ ਕੀਰਤਨੀਏ ਸਿੰਘ। ਆਪਾਂ ਇਹ ਸ਼ਬਦ ਕਹਿ ਸਕਦੇ ਹਾਂ ਕਿਉਂਕਿ ਗੁਰੂ ਦਾ ਕੀਰਤ ਕਰਨੀ, ਗੁਰੂ ਦਾ ਜਸ ਗਾਉਣ ਵਾਲੇ ਨੂੰ ਕੀਰਤਨੀਆ ਸਿੰਘ ਕਿਹਾ ਜਾਂਦਾ। ਆਪਾਂ ਆਮ ਲਫ਼ਜ਼ਾਂ ਵਿੱਚ ਰਾਗੀ ਸਿੰਘ ਕਹਿ ਦਿੰਦੇ ਹਾਂ। ਰਾਗ ਹੋਰ ਪੜ੍ਹਨ ਵਾਲੇ ਬੜੇ ਬੈਠੇ ਨੇ, ਬੜੇ ਧਨੰਤਰ ਹੋਏ ਨੇ ਰਾਗ ਪੜ੍ਹਨ ਵਾਲੇ, ਬੜੇ ਗਾਣੇ ਗਾਉਣ ਵਾਲੇ ਬੜੇ ਰਾਗਾਂ ਵਿੱਚ ਗਾਉਂਦੇ ਨੇ, ਪਰ ਸਤਿਕਾਰਕ ਸ਼ਬਦ ਕੀਰਤਨੀਏ ਸਿੰਘ ਹੈ। ਗੁਰੂ ਕੇ ਕੀਰਤਨੀਏ ਸਿੰਘ ਜਿਹੜੇ ਨੇ ਉਹ ਕਹਿੰਦੇ ਵੀ ਸ਼ਬਦ ਬਿਲਾਵਲ ਆਦਿ ਜੇ ਗਾਏ, ਬਿਲਾਵਲ ਰਾਗ ਦੇ ਵਿੱਚ ਜਿਹੜੇ ਸ਼ਬਦ ਗਾ ਰਹੇ ਹਨ।